ਮੇਰਾ ਨਾਮ ਸਾਹਿਲ ਸ਼ਰਮਾ ਜੀ। ਜੋ ਪਿਛਲੇ ਸਮੇਂ ਦੌਰਾਨ ਤੁਸੀਂ ਦੇਖੋਗੇ, ਨਗਰ ਨਿਗਮ ਦੁਆਰਾ ਜੋ ਮਾਨਯੋਗ ਕਮਿਸ਼ਨਰ ਸਾਹਿਬ ਦੇ ਹੁਕਮਾਂ ਹੇਠਾਂ ਜਿਹੜਾ ਵੀ ਸ਼ਹਿਰ ਦੇ ਵਿੱਚ ਆਟੋ ਰਿਕਸ਼ਾ ਡੀਜ਼ਲ ਵਾਲਾ ਜਾਂ ਸੀਐਨਜੀ ਰਿਕਸ਼ਾ ਜਿਹੜਾ ਚੱਲ ਰਿਹਾ ਸੀ, ਉਹਦਾ ਜਿਹੜਾ ਸਰਵੇਖਣ ਸੀ ਲਾਸਟ ਇਕੱਤੀ ਸੱਤ ਦੋ ਹਜ਼ਾਰ ਪੱਚੀ ਤੱਕ ਕਰਨ ਲਈ ਸਾਨੂੰ ਆਖਿਆ ਗਿਆ ਸੀਗਾ, ਤੇ ਮਾਨਯੋਗ ਕਮਿਸ਼ਨਰ ਮੈਡਮ ਦੇ ਹੁਕਮਾਂ ਹੇਠਾਂ ਜਿਹੜੀ ਇਹਦੀ ਤਰੀਕ ਹੈ ਉਹ ਵਧਾ ਕੇ ਗਿਆਰਾਂ ਅੱਠ ਦੋ ਹਜ਼ਾਰ ਪੱਚੀ ਕਰ ਦਿੱਤੀ ਗਈ ਹੈ। ਤੇ ਜਿਹੜਾ ਇਹ ਕੈਂਪ ਹੈ, ਇਹ ਕੈਂਪ ਨੀਅਰ ਰੋਜ਼ ਗਾਰਡਨ ਜਿਹੜਾ ਜੋਗਰ ਪਾਰਕ ਹੈ, ਕੋਲੇ ਬਲਵੰਤ ਗਾਰਗੀ ਆਡੀਟੋਰੀਅਮ ਜਿਹੜਾ ਹੈਗਾ ਜੀ, ਉੱਥੇ ਅਸੀਂ ਲਗਾ ਰਹੇ ਹਾਂ ਜੀ ਸਵੇਰ ਨੌਂ ਤੋਂ ਪੰਜ। ਕੱਲ੍ਹ ਤੋਂ ਇਹ ਕੈਂਪ ਸਟਾਰਟ ਹੋ ਜਾਊਗਾ। ਤੇ ਇਹ ਜਿਹੜੀ ਜਨਤਕ ਸੂਚਨਾ ਹੈ, ਸਾਰੇ ਜਿੰਨੇ ਵੀ ਆਟੋ ਰਿਕਸ਼ਾ ਚਲਾ ਰਹੇ ਹਨ ਉਹਨਾਂ ਦੇ ਧਿਆਨ ਵਿੱਚ ਲਿਆ ਕੇ ਇਹ ਕਹੀ ਜਾਂਦੀ ਹੈ ਕਿ ਉਹ ਆਪਦੇ ਜਿਹੜੇ ਆਟੋ ਰਿਕਸ਼ਾ ਉਹ ਕੱਲ੍ਹ ਨੂੰ ਆ ਕੇ ਫਿਰ ਤੋਂ ਦੁਬਾਰਾ ਰਜਿਸਟਰਡ ਕਰਾ ਸਕਦੇ ਹਨ। ਫਿਰ ਦੁਬਾਰਾ ਤੋਂ ਮੈਂ ਦੱਸਣਾ ਚਾਹੁੰਦਾ ਵੀ ਲਾਸਟ ਤਰੀਕ ਗਿਆਰਾਂ ਅੱਠ ਦੋ ਹਜ਼ਾਰ ਪੱਚੀ ਹੈ ਜੀ। ਇਹਦੇ ਵਿੱਚ ਸਾਰੇ ਬੰਦੇ ਆਪਦਾ ਦੁਬਾਰਾ ਤੋਂ ਸਰਵੇ ਕਰਵਾ ਕੇ ਆਪਦਾ ਆਟੋ ਰਜਿਸਟਰਡ ਕਰਾ ਲੈਣ। ਜੇਕਰ ਇਸ ਤੋਂ ਬਾਅਦ ਕੋਈ ਵਿਅਕਤੀ ਦਾ ਆਟੋ ਨਹੀਂ ਕੀਤਾ ਜਾਊਗਾ ਤਾਂ ਜੋ ਵੀ ਬਣਦੀ ਹੋਈ ਕਾਨੂੰਨੀ ਕਾਰਵਾਈ ਹੈ ਉਹ ਆਰੰਭੀ ਜਾਵੇਗੀ।